ਅੰਮ੍ਰਿਤਪਾਲ ਵਿੱਚ ਗਏ ਨੌਜਵਾਨ ਦਾ ਚੰਡੀਗੜ੍ਹ ਚ ਹੋਇਆ ਕਤਲ ਵੇਖੋ ਪੂਰੀ ਇਹ ਖਬਰ ਪੂਰੀ ਇਹ ਬਿਓ ਤੁਹਾਨੂੰ ਨਹੀਂ ਤੋਂ ਰੱਖਿਆ ਜੇ ਪਾਈ ਵਾਂਦੇ ਕਿ ਬੱਚਾ ਉਹ ਤੈਨੂੰ ਇਹ ਕੱਲ ਦੇ ਕਿਉਂ ਇੱਕ ਮਿੰਟ ਮੰਗੇ ਇੱਕ ਮਿੰਟ ਮੇਰਾ ਸੁਣ ਦਤ ਸਿੰਘ ਜੀ ਜਿਹੜੇ ਬੱਚੇ ਦੇ ਬੈਕਪੀ ਹੀ ਲੱਗਦਾ ਮੈਂ ਹੁਤਾ ਮਾਮਲਾ ਕਰਦਾ ਵੀ ਤੇਰਾ ਬੇਰਜ ਕਰੀ ਇੱਥੇ ਨੌਕਰੀਆਂ ਦੇ ਧੱਕੇ ਖਾਂਦੇ ਦੁਕਾਨਾਂ ਤੇ ਵੀ ਜਾਂਦਾ ਤੇ ਆਪਾਂ ਨਹੀਂ ਕਿ ਤੇਰੇ ਕੋਲੋਂ ਹੁਣ ਬੇਰਜ ਕਰਾ ਭੇਜਾ ਫਿਰਦਾ ਜੀ ਪਾਣਾ ਵੀ ਕਿੰਨਾ ਕਦ ਰੋਟੀ ਦਾ ਸਾਧਨ ਮੇਰਾ ਬਣ ਜੇ ਅਹੀਂ ਤੇ ਜਾਣਦੇ ਭਈ ਇੱਥੇ ਲੱਗਦੀ ਓਥੇ ਲੱਗਦੀ ਫਿਰ ਵੀ ਕਿਤਨਾ ਕਰਦੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਾਂ ਰੋਟੀ ਦਾ ਜੀ ਗਾਰਵਾ ਤੇ ਤੁਸੀਂ ਵੀ ਫਿਰਦੇ ਅਹੀਂ ਫਿਰਦੇ ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਆ ਕੀ ਨਹੀਂ ਕਿ ਹੁਣ ਉਹ ਬੰਦੇ ਦੱਸਦੇ ਫੜੇ ਨੇ ਤੇ ਮੇਰਾ ਛੋਟਾ ਬ੍ਰਦਰ ਗਿਆ ਹੀ ਗੱਲ ਮੰਤਰ ਸਾਹਿਬ ਕੋਲ ਹੀ ਇੱਥੇ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੂੰ ਵੇਖੋ ਕੀ ਪਾਣਾ ਕੀ ਪਾਣਾ ਹੁਣ ਵੇਖੋ ਜੀ ਜਾਂ ਤੇ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ ਜਾਂ ਕੋਈ ਲੱਗੇ ਹੁੰਦਾ ਫਿਰ ਤਾਂ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ ਹੁਣ ਉਹ ਬੰਦੇ ਜਿਨ੍ਹਾਂ ਨੇ ਨਖਾਨ ਕੀਤਾ ਉਹ ਬੰਦੇ ਖੜੇ ਨੇ ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਇਹ ਗੱਲ ਅਹੀਂ ਦੇਖੋ ਇਨਸਾਫ ਚਾਹੁੰਦੇ ਵੀ ਗਏ ਬੇਰਜਕਾਰ ਹੀ ਤੇ ਚਲੋ ਇਹਦਾ ਮਸਲਾ ਖਈਓ ਨਾ ਜਾਈਏ ਮੈਂ ਸਰਵਣ ਸਿੰਘ ਲੰਬੜਦਾਰ ਪਿੰਡ ਢਿਲਵਾ ਸੋਣਾ ਕੋਲ ਦੀ ਸੂਰਤ ਮੱਲੀ ਮਸਲਾ ਇਹ ਵੀ ਅਸੀਂ ਇੱਥੇ ਪਿੰਡਾਂ ਤੁਹਾਨੂੰ ਮੈਸੇਜ ਆਇਆ ਵੀ ਇਹ ਮੁੰਡੇ ਨਾਲ ਸੇ ਕਿਨੇ ਸੱਟਾਂ ਲਾਤੀਆਂ ਨੇ ਅਹੀਂ ਤਤਕਾਲੀ 2000 ਸ੍ਰੀ ਉਹਦੇ ਦਾ ਜੀ ਉਹਦੇ ਬ੍ਰਦਰ ਹੋਰ ਪਿੰਡ ਦੇ ਕੋ ਸੱਜਣ ਅਸੀਂ ਉੱਥੇ ਪਹੁੰਚੀਆਂ ਜਿੱਥੇ ਵੀ ਚੰਡੀਗੜ੍ਹ ਮਾਰਦਤਾ ਹੀ ਆ ਉਹ ਉੱਥੇ ਗਏ ਆ ਸਾਨੂੰ ਐਸਚੀ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਉੱਥੇ ਪਿੰਡ ਦਾ ਆਪਣਾ ਮੁੰਡਾ ਵੀ ਆ ਕਹੀ ਉਹਦੀ ਵੀ ਸਾਨੂੰ ਬੜੀ ਲਿਫਟ ਮਿਲੀ ਆ ਬਹੁਤ ਨੇ ਵੀ ਸਾਡੀ ਸਹਾਇਤਾ ਕੀਤੀ ਆ ਉੱਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਦੀ ਕੀ ਮਾਮਲਾ ਕੀ ਕਰਨ ਗਿਆ ਮਾਮਲਾ ਇਹ ਆਪਣੇ ਕੰਮ ਦੀ ਭਾਲ ਚ ਗਿਆ ਸੀ ਜੇ ਬਾਹਰੋਂ ਆਇਆ ਸੀ ਜੇ ਬੇਰੁਜ਼ਗਾਰ ਹੀ ਵਿਚਾਰਾ ਉਦੇਖਾਲ ਦੇ ਵਿੱਚ ਮੈਂ ਚੰਡੀਗੜ੍ਹ ਜਾਵਾਂ ਉੱਥੇ ਕੋਈ ਚੰਗਾ ਸ਼ਹਿਰ ਵਾ ਚੰਗਾ ਕੰਮ ਮਿਲੇ ਉੱਥੇ ਸ਼ਰਾਰਤੀਆਂ ਸਰਾਨੇ ਦੇ ਨਾਲ ਕੋਈ ਵੱਧ ਘਟਾ ਕਰਕੇ ਨਸ਼ੇ ਤੇ ਤਰੀਕੇ ਦੇ ਵਿੱਚ ਰਜੇ ਹੋਣਗੇ ਮੌਕੇ ਤੇ ਫੜੇ ਵੀ ਗਏ ਆ ਇਹ ਮੁੰਡਾ ਬਹੁਤ ਬੀਬਾ ਮੁੰਡਾ ਸੀ ਤੇ ਬਹੁਤ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹਨਾਂ ਦਾ ਇਨਸਾਫ ਇਹੋ ਜਿਹਾ ਵਿਚਾਰਾਂ ਦੇ ਬੇਜਿਹਰ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜਰੂਰ ਫੜੇ ਫੜੇ ਵੀ ਗਏ ਨਹੀਂ ਬਾਕੀ ਵਹਿਗੁਰੂ ਜੀ ਦਾਸ ਕਰਨੇ ਬੇਦੀ ਆਪਣੇ ਚਰਨਾਂ ਚ ਨਵਾਸ ਬਖਸ਼ੀ ਜੀ